ਡਾਕਟਰ ਵਿਕਰਮ ਸਾਰਾਬਾਈ। ਡਾਕਟਰ ਵਿਕਰਮ ਸਾਰਾਬਾਈ ਨੂੰ ਭਾਰਤੀ ਪੁਲਾੜ ਪ੍ਰੋਗਰਾਮ ਦੇ ਪਿਤਾਮਾ ਮੰਨਿਆ ਜਾਂਦਾ ਹੈ। ਉਹ ਇੱਕ ਮਹਾਨ ਸੰਸਥਾ ਨਿਰਮਾਤਾ ਸਨ ਅਤੇ ਵੱਖ-ਵੱਖ ਖੇਤਰਾਂ ਵਿੱਚ ਵੱਡੀ ਗਿਣਤੀ ਵਿੱਚ ਸੰਸਥਾਵਾਂ ਦੀ ਸਥਾਪਨਾ ਜਾਂ ਸਥਾਪਨਾ ਕਰਨ ਵਿੱਚ ਸਹਾਇਤਾ ਕੀਤੀ। ਉਹਨਾਂ ਨੇ ਅਹਿਮਦਾਬਾਦ ਵਿੱਚ ਭੌਤਿਕ ਖੋਜ ਪ੍ਰਯੋਗਸ਼ਾਲਾ ਪੀ ਆਰ ਐਲ ਦੀ ਸਥਾਪਨਾ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ। ਉੱਨੀ ਸੌ ਸੰਤਾਲੀ ਵਿੱਚ ਕੈਂਬਰਿਜ ਤੋਂ ਸੁਤੰਤਰ ਭਾਰਤ ਵਾਪਸ ਆਉਣ ਤੋਂ ਬਾਅਦ ਉਹਨਾਂ ਨੇ ਆਪਣੇ ਪਰਿਵਾਰ ਅਤੇ ਦੋਸਤਾਂ ਦੁਆਰਾ ਨਿਯੰਤਰਿਤ ਚੈਰੀਟੇਬਲ ਟਰਸਟਾਂ ਨੂੰ ਅਹਿਮਦਾਬਾਦ ਵਿੱਚ ਘਰ ਦੇ ਨੇੜੇ ਇੱਕ ਖੋਜ ਸੰਸਥਾ ਸਥਾਪਿਤ ਕਰਨ ਲਈ ਪ੍ਰੇਰਿਆ। ਇਸ ਤਰ੍ਹਾਂ ਵਿਕਰਮ ਸਾਰਾਬਾਈ ਨੇ ਗਿਆਰਾਂ ਨਵੰਬਰ ਉੱਨੀ ਸੌ ਸੰਤਾਲੀ ਨੂੰ ਅਹਿਮਦਾਬਾਦ ਵਿੱਚ ਭੌਤਿਕ ਖੋਜ ਪ੍ਰਯੋਗਸ਼ਾਲਾ ਪੀ ਆਰ ਐਲ ਦੀ ਸਥਾਪਨਾ ਕੀਤੀ। ਉਸ ਸਮੇਂ ਉਹ ਸਿਰਫ ਅਠਾਈ ਸਾਲ ਦੇ ਸਨ। ਸਾਰਾਬਾਈ ਸੰਸਥਾਵਾਂ ਦੇ ਸਿਰਜਣਹਾਰ ਅਤੇ ਸਥਾਪਤਕਾਰ ਸਨ। ਪੀ ਆਰ ਐਲ ਉਸ ਦਿਸ਼ਾ ਵਿੱਚ ਪਹਿਲਾ ਕਦਮ ਸੀ। ਵਿਕਰਮ ਸਾਰਾਬਾਈ ਨੇ ਉੱਨੀ ਸੌ ਛਿਆਹਠ ਤੋਂ ਉੱਨੀ ਸੌ ਇਕਹੱਤਰ ਤੱਕ ਪੀ ਆਰ ਐਲ ਦੀ ਸੇਵਾ ਕੀਤੀ। ਉਹ ਪਰਮਾਣੂ ਊਰਜਾ ਕਮਿਸ਼ਨ ਦੇ ਚੇਅਰਮੈਨ ਵੀ ਸਨ। ਉਹਨਾਂ ਨੇ ਅਹਿਮਦਾਬਾਦ ਆਧਾਰਿਤ ਹੋਰ ਉਦਯੋਗਪਤੀਆਂ ਦੇ ਨਾਲ ਮਿਲ ਕੇ Indian Institute of Management Ahmedabad ਦੀ ਸਿਰਜਣਾ ਵਿੱਚ ਮੁੱਖ ਭੂਮਿਕਾ ਨਿਭਾਈ। ਡਾਕਟਰ ਵਿਕਰਮ ਸਾਰਾਬਾਈ ਦੁਆਰਾ ਸਥਾਪਿਤ ਕੁਝ ਸਭ ਤੋਂ ਮਸ਼ਹੂਰ ਸੰਸਥਾਵਾਂ ਹਨ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਯਾਨੀ I I M Ahmedabad, Community Science Centre Ahmedabad, Darpan Academy for Performing Arts Ahmedabad ਆਪਣੀ ਪਤਨੀ ਦੇ ਨਾਲ, Vikram Sarabhai Space Centre Thiruvananthapuram, Space Application Centre Ahmedabad. ਇਹ ਸੰਸਥਾ ਵਿਕਰਮ ਸਾਰਾਬਾਈ ਦੁਆਰਾ ਸਥਾਪਿਤ ਛੇ ਸੰਸਥਾਵਾਂ ਯਾਨੀ ਕੇਂਦਰਾਂ ਨੂੰ ਮਿਲਾਉਣ ਤੋਂ ਬਾਅਦ ਹੋਂਦ ਵਿੱਚ ਆਈ। Faster Breeder Test Reactor F B T R, Variable Energy Cyclotron Project Calcutta, Electronics Corporation of India Limited E C I L Hyderabad, Uranium Corporation of India Limited U C I L Jaduguda Bihar. ਉਧਰ ਭਾਰਤੀ ਪੁਲਾੜ ਖੋਜ ਸੰਸਥਾ ਇਸਰੋ ਦੀ ਸਥਾਪਨਾ ਉਹਨਾਂ ਦੀਆਂ ਸਭ ਤੋਂ ਵੱਡੀਆਂ ਪ੍ਰਾਪਤੀਆਂ ਵਿੱਚੋਂ ਇੱਕ ਸੀ। ਰੂਸੀ ਸਪੂਤਨਿਕ ਲਾਂਚ ਤੋਂ ਬਾਅਦ ਉਹਨਾਂ ਨੇ ਭਾਰਤ ਵਰਗੇ ਵਿਕਾਸਸ਼ੀਲ ਦੇਸ਼ ਲਈ ਪੁਲਾੜ ਪ੍ਰੋਗਰਾਮ ਦੀ ਮਹੱਤਤਾ ਬਾਰੇ ਸਰਕਾਰ ਨੂੰ ਸਫਲਤਾਪੂਰਵਕ ਯਕੀਨ ਦਿਵਾਇਆ। ਡਾਕਟਰ ਵਿਕਰਮ ਸਾਰਾਬਾਈ ਨੇ ਆਪਣੇ ਹਵਾਲੇ ਵਿੱਚ ਪੁਲਾੜ ਪ੍ਰੋਗਰਾਮ ਦੀ ਮਹੱਤਤਾ ਤੇ ਜ਼ੋਰ ਦਿੱਤਾ। ਕੁਝ ਲੋਕ ਅਜਿਹੇ ਹਨ ਜੋ ਕਿ ਵਿਕਾਸਸ਼ੀਲ ਦੇਸ਼ ਵਿੱਚ ਪੁਲਾੜ ਗਤੀਵਿਧੀਆਂ ਦੀ ਸਾਰਥਕਤਾ ਤੇ ਸਵਾਲ ਉਠਾਉਂਦੇ ਹਨ। ਸਾਡੇ ਲਈ ਉਦੇਸ਼ ਦੀ ਕੋਈ ਅਸਪਸ਼ਟਤਾ ਨਹੀਂ ਹੈ। ਸਾਡੇ ਕੋਲ ਚੰਦਰਮਾ ਜਾਂ ਗ੍ਰਹਿਆਂ ਦੀ ਖੋਜ ਜਾਂ ਮਨੁੱਖ ਦੁਆਰਾ ਪੁਲਾੜ ਉਡਾਨ ਵਿੱਚ ਆਰਥਿਕ ਤੌਰ ਤੇ ਵਿਕਸਿਤ ਦੇਸ਼ਾਂ ਨਾਲ ਮੁਕਾਬਲਾ ਕਰਨ ਦੀ ਕਲਪਨਾ ਨਹੀਂ ਹੈ। ਪਰ ਅਸੀਂ ਇਸ ਗੱਲ ਤੇ ਯਕੀਨ ਰੱਖਦੇ ਹਾਂ ਕਿ ਜੇਕਰ ਅਸੀਂ ਰਾਸ਼ਟਰੀ ਪੱਧਰ ਤੇ ਅਤੇ ਰਾਸ਼ਟਰਾਂ ਦੇ ਭਾਈਚਾਰੇ ਵਿੱਚ ਇੱਕ ਅਰਥਪੂਰਨ ਭੂਮਿਕਾ ਨਿਭਾਉਣੀ ਹੈ, ਤਾਂ ਸਾਨੂੰ ਮਨੁੱਖ ਅਤੇ ਸਮਾਜ ਦੀਆਂ ਅਸਲ ਸਮੱਸਿਆਵਾਂ ਲਈ ਉੱਨਤ ਤਕਨਾਲੋਜੀਆਂ ਦੀ ਵਰਤੋਂ ਵਿੱਚ ਕਿਸੇ ਤੋਂ ਵੀ ਘੱਟ ਨਹੀਂ ਹੋਣਾ ਚਾਹੀਦਾ।
ਡਾਕਟਰ ਹੋਮੀ ਜਹਾਂਗੀਰ ਭਾਬਾ, ਜਿਨ੍ਹਾਂ ਨੂੰ ਭਾਰਤ ਦੇ ਪਰਮਾਣੂ ਵਿਗਿਆਨ ਪ੍ਰੋਗਰਾਮ ਦੇ ਪਿਤਾਮਾ ਵਜੋਂ ਜਾਣਿਆ ਜਾਂਦਾ ਹੈ, ਨੇ ਡਾਕਟਰ ਸਾਰਾਭਾਈ ਨੂੰ ਭਾਰਤ ਵਿੱਚ ਪਹਿਲਾ ਰਾਕਟ ਲਾਂਚਿੰਗ ਸਟੇਸ਼ਨ ਸਥਾਪਿਤ ਕਰਨ ਵਿੱਚ ਸਹਾਇਤਾ ਕੀਤੀ। ਇਹ ਕੇਂਦਰ ਅਰਬ ਸਾਗਰ ਦੇ ਤੱਟ ਤੇ ਤਿਰੂਵਨੰਤਪੁਰਮ ਦੇ ਨੇੜੇ ਥੰਬਾ ਵਿਖੇ ਸਥਾਪਿਤ ਕੀਤਾ ਗਿਆ ਸੀ, ਮੁੱਖ ਤੌਰ ਤੇ ਭੂਮੱਧ ਰੇਖਾ ਦੇ ਨੇੜੇ ਹੋਣ ਕਰਕੇ। ਬੁਨਿਆਦੀ ਢਾਂਚੇ, ਕਰਮਚਾਰੀਆਂ, ਸੰਚਾਰ ਲਿੰਕਾਂ ਤੇ ਲਾਂਚ ਪੈਡਾਂ ਨੂੰ ਸਥਾਪਿਤ ਕਰਨ ਵਿੱਚ ਇੱਕ ਸ਼ਾਨਦਾਰ ਯਤਨ ਤੋਂ ਬਾਅਦ ਸ਼ੁਰੂਆਤੀ ਉਡਾਨ ਇੱਕੀ ਨਵੰਬਰ ਉੱਨੀ ਸੌ ਤਰੇਹਠ ਨੂੰ ਸੋਡੀਅਮ ਵਾਸ਼ਪ ਪੇਲੋਡ ਨਾਲ ਲਾਂਚ ਕੀਤੀ ਗਈ ਸੀ। ਡਾਕਟਰ ਵਿਕਰਮ ਏ ਸਾਰਾਭਾਈ ਦੀ ਉੱਨੀ ਸੌ ਛਿਆਹਠ ਵਿੱਚ ਨਾਸਾ ਨਾਲ ਗੱਲਬਾਤ ਦੇ ਨਤੀਜੇ ਵਜੋਂ ਸੈਟੇਲਾਈਟ ਇੰਸਟਰਕਸ਼ਨਲ ਟੈਲੀਵਿਜ਼ਨ ਪ੍ਰਯੋਗ ਸਾਈਟ ਜੁਲਾਈ ਉੱਨੀ ਸੌ ਪਚੱਤਰ ਤੋਂ ਜੁਲਾਈ ਉੱਨੀ ਸੌ ਛਿਹੱਤਰ, ਜਦੋਂ ਡਾਕਟਰ ਵਿਕਰਮ ਸਾਰਾਭਾਈ ਨਹੀਂ ਸਨ, ਦੌਰਾਨ ਲਾਂਚ ਕੀਤਾ ਗਿਆ ਸੀ। ਡਾਕਟਰ ਸਾਰਾਭਾਈ ਨੇ ਇੱਕ ਭਾਰਤੀ ਉਪਗ੍ਰਹਿ ਦੇ ਨਿਰਮਾਣ ਤੇ ਲਾਂਚ ਲਈ ਇੱਕ ਪ੍ਰੋਜੈਕਟ ਸ਼ੁਰੂ ਕੀਤਾ। ਨਤੀਜੇ ਵਜੋਂ ਪਹਿਲਾ ਭਾਰਤੀ ਉਪਗ੍ਰਹਿ ਆਰੀਆਭੱਟ ਉੱਨੀ ਸੌ ਪਚੱਤਰ ਵਿੱਚ ਇੱਕ ਰੂਸੀ ਕੋਸਮੋਡਰੋਮ ਤੋਂ ਆਰਬਿਟ ਵਿੱਚ ਰੱਖਿਆ ਗਿਆ ਸੀ। ਡਾਕਟਰ ਸਾਰਾਭਾਈ ਵਿਗਿਆਨ ਸਿੱਖਿਆ ਵਿੱਚ ਬਹੁਤ ਦਿਲਚਸਪੀ ਰੱਖਦੇ ਸਨ ਤੇ ਉਹਨਾਂ ਨੇ ਉੱਨੀ ਸੌ ਛਿਆਹਠ ਵਿੱਚ ਅਹਿਮਦਾਬਾਦ ਵਿੱਚ ਇੱਕ ਕਮਿਊਨਿਟੀ ਸਾਇੰਸ ਸੈਂਟਰ ਦੀ ਸਥਾਪਨਾ ਕੀਤੀ। ਅੱਜ ਇਸ ਕੇਂਦਰ ਨੂੰ ਵਿਕਰਮ ਸਾਰਾਭਾਈ ਕਮਿਊਨਿਟੀ ਸਾਇੰਸ ਸੈਂਟਰ ਕਿਹਾ ਜਾਂਦਾ ਹੈ। ਡਾਕਟਰ ਵਿਕਰਮ ਸਾਰਾਭਾਈ ਦਾ ਜਨਮ ਬਾਰਾਂ ਅਗਸਤ ਉੱਨੀ ਸੌ ਉੱਨੀ ਨੂੰ ਪੱਛਮੀ ਭਾਰਤ ਵਿੱਚ ਗੁਜਰਾਤ ਰਾਜ ਦੇ ਅਹਿਮਦਾਬਾਦ ਸ਼ਹਿਰ ਵਿੱਚ ਹੋਇਆ ਸੀ। ਸਾਰਾਭਾਈ ਪਰਿਵਾਰ ਇੱਕ ਮਹੱਤਵਪੂਰਨ ਤੇ ਅਮੀਰ ਜੈਨ ਵਪਾਰਕ ਪਰਿਵਾਰ ਸੀ। ਉਹਨਾਂ ਦੇ ਪਿਤਾ ਅੰਬਾਲਾਲ ਸਾਰਾਭਾਈ ਇੱਕ ਅਮੀਰ ਉਦਯੋਗਪਤੀ ਸਨ ਤੇ ਗੁਜਰਾਤ ਵਿੱਚ ਕਈ ਮਿੱਲਾਂ ਦੇ ਮਾਲਕ ਸਨ। ਵਿਕਰਮ ਸਾਰਾਭਾਈ ਅੰਬਾਲਾਲ ਤੇ ਸਰਲਾ ਦੇਵੀ ਦੇ ਅੱਠ ਬੱਚਿਆਂ ਵਿੱਚੋਂ ਇੱਕ ਸਨ। ਸਾਰਾਭਾਈ ਨੇ ਇੰਟਰਮੀਡੀਏਟ ਸਾਇੰਸ ਪ੍ਰੀਖਿਆ ਪਾਸ ਕਰਨ ਤੋਂ ਬਾਅਦ ਅਹਿਮਦਾਬਾਦ ਦੇ ਗੁਜਰਾਤ ਕਾਲਜ ਤੋਂ ਮੈਟ੍ਰਿਕ ਕੀਤੀ। ਇਸ ਤੋਂ ਬਾਅਦ ਉਹ ਇੰਗਲੈਂਡ ਚਲੇ ਗਏ ਤੇ ਕੈਂਬਰਿਜ ਯੂਨੀਵਰਸਿਟੀ ਦੇ ਸੇਂਟ ਜੌਨ ਕਾਲਜ ਵਿੱਚ ਦਾਖਲਾ ਲਿਆ। ਉਹਨਾਂ ਨੇ ਉੱਨੀ ਸੌ ਚਾਲੀ ਵਿੱਚ ਕੈਂਬਰਿਜ ਤੋਂ ਕੁਦਰਤੀ ਵਿਗਿਆਨ ਵਿੱਚ ਟ੍ਰਾਈਪੋਸ ਪ੍ਰਾਪਤ ਕੀਤਾ। ਦੂਜੇ ਵਿਸ਼ਵ ਯੁੱਧ ਦੇ ਵਧਣ ਨਾਲ ਸਾਰਾਭਾਈ ਭਾਰਤ ਵਾਪਸ ਆ ਗਏ ਤੇ ਬੰਗਲੌਰ ਵਿੱਚ ਇੰਡੀਅਨ ਇੰਸਟੀਚਿਊਟ ਆਫ ਸਾਇੰਸ ਵਿੱਚ ਦਾਖਲ ਹੋ ਗਏ ਤੇ ਨੋਬਲ ਪੁਰਸਕਾਰ ਜੇਤੂ ਸਰ ਸੀ ਵੀ ਰਮਨ ਦੀ ਅਗਵਾਈ ਹੇਠ ਬ੍ਰਹਿਮੰਡੀ ਕਿਰਨਾਂ ਵਿੱਚ ਖੋਜ ਸ਼ੁਰੂ ਕੀਤੀ। ਉਹ ਉੱਨੀ ਸੌ ਪੰਤਾਲੀ ਵਿੱਚ ਯੁੱਧ ਤੋਂ ਬਾਅਦ ਕੈਂਬਰਿਜ ਵਾਪਸ ਗਏ ਤੇ ਉੱਨੀ ਸੌ ਸੰਤਾਲੀ ਵਿੱਚ ਉਹਨਾਂ ਦੇ thesis Cosmic Ray Investigation in Tropical Latitudes ਲਈ ਪੀ ਐਚ ਡੀ ਦੀ ਡਿਗਰੀ ਪ੍ਰਾਪਤ ਕੀਤੀ। ਡਾਕਟਰ ਵਿਕਰਮ ਸਾਰਾਭਾਈ ਦਾ ਦੇਹਾਂਤ ਤੀਹ ਦਸੰਬਰ ਉੱਨੀ ਸੌ ਇਕਹੱਤਰ ਨੂੰ ਕੋਲਮ, ਤਿਰੂਵਨੰਤਪੁਰਮ, ਕੇਰਲਾ ਵਿਖੇ ਹੋਇਆ।